ਦੋਸਤੋ, ਅੱਜ ਗੱਲ ਕਰਨ ਜਾ ਰਿਹਾ ਮੈਂ ਕੁਦਰਤ ਦੀ। ਆਪਣੇ ਘਰ ਦੀ ਫੁਲਵਾੜੀ ਦੇ ਵਿੱਚ ਜੋ ਕੁਛ ਤੁੱਛ ਜਿਹੀ ਮਿਹਨਤ ਦੇ ਨਾਲ ਮੈਂ ਤਿਆਰੀ ਆਰੰਭੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਵੱਖ ਵੱਖ ਤਰ੍ਹਾਂ ਦੇ ਹਰਿਆਵਲ ਭਰੇ ਪੌਦੇ ਕੋਸ਼ਿਸ਼ ਕਰ ਰਿਹਾ ਹਾਂ ਘਰ ਦੀ ਫੁਲਵਾੜੀ ਦੇ ਵਿੱਚ ਉਗਾਉਣ ਦੀ। ਇਹ ਉਹ ਪੌਦੇ ਨੇ ਜਿਹੜੇ ਕਿਸੇ ਬਗੈਰ ਰੇਹ, ਸਪਰੇਅ ਜਾਂ ਕੀੜੇ ਮਾਰ ਦਵਾਈਆਂ ਤੋਂ ਰਹਿਤ ਨੇ। ਇਹਨਾਂ ਨੂੰ ਸਿਰਫ ਗੰਡੋਇਆਂ ਦੀ ਖਾਦ, ਦੇਸੀ ਖਾਦ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨਾਂ ਦੁਆਰਾ ਇਹਨਾਂ ਨੂੰ ਆਪਾਂ ਉਗਾਇਆ ਜਾ ਰਿਹਾ ਹੈ। ਇਹ ਮੇਰੀ ਘਰ ਦੀ ਫੁਲਵਾੜੀ, ਅਮਰੂਦ ਦਾ ਬੂਟਾ ਸਾਹਮਣੇ ਸਕਰੀਨ ਦੇ ਉੱਤੇ, ਨਾਲ ਦੀ ਨਾਲ ਸੁਹਾਂਜਣਾ ਦੇ ਪੱਤੇ। ਸੁਹਾਂਜਣਾ ਇੱਕ ਮੈਡੀਕੇਟਡ ਦਰਖਤ ਦਾ ਰੂਪ ਹੀ ਲੈ ਜਾਂਦਾ ਹੈ। ਸੋ ਇਹ ਵੀ ਮੈਂ ਘਰ ਦੀ ਫੁਲਵਾੜੀ ਦੇ ਵਿੱਚ, ਘਰ ਦੀ ਬਗੀਚੀ ਦੇ ਵਿੱਚ ਉਗਾਇਆ ਹੈ। ਬਹੁਤ ਸਾਰੀਆਂ ਬਿਮਾਰੀਆਂ ਤੋਂ ਇਹ ਨਿਜਾਤ ਦਿਵਾਉਂਦੇ ਨੇ। Blood pressure, blood sugar, cancer ਤੱਕ ਦੇ ਮਰੀਜ਼ ਜਿਹੜੇ ਆ ਇਸ ਤੋਂ ਠੀਕ ਹੁੰਦੇ ਦੇਖੇ ਗਏ ਆ। ਹੋਰ ਵੀ ਬਹੁਤ ਸਾਰੇ ਮੈਡੀਕੇਟਡ ਪੌਦੇ ਕੋਸ਼ਿਸ਼ ਕੀਤੀ ਹੈ ਮੈਂ ਘਰੇਲੂ ਬਗੀਚੀ ਦੇ ਵਿੱਚ ਪੈਦਾ ਕਰਨ ਦੀ। ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਊਂਗਾ ਮੇਰੀ ਦੂਸਰੀ ਫੁਲਵਾੜੀ ਦੇ ਵਿੱਚ ਮੈਂ ਦੇਸੀ ਸਰ੍ਹੋਂ, ਮੂਲੀਆਂ, ਗਾਜਰਾਂ, ਧਨੀਆ, ਮੇਥੀ, ਮੇਥੇ, ਸ਼ਲਗਮ, ਚੁਕੰਦਰ, ਲਸਣ, ਪਿਆਜ਼ ਬਿਨਾਂ ਕਿਸੇ ਦਵਾਈਆਂ ਦੇ ਉਹ ਵੀ ਮੈਂ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਇੱਕ ਤੁੱਛ ਜਿਹੀ ਕੋਸ਼ਿਸ਼ ਹੈ। ਕਹਿੰਦੇ ਤੁਸੀਂ ਮਿਹਨਤ ਕਰਦੇ ਜਾਓ, ਇੱਕ ਨਾ ਇੱਕ ਦਿਨ ਤੁਹਾਡੀ ਮਿਹਨਤ ਨੂੰ ਬੂਰ ਜ਼ਰੂਰ ਪਏਗਾ। ਹਾਲੇ ਕਿ ਪਹਿਲਾ ਸਾਲ ਹੈ ਮੇਰਾ ਇਹ, ਇਸ ਵੱਲ ਮੈਂ ਧਿਆਨ ਦੇਣਾ ਸ਼ੁਰੂ ਕੀਤਾ ਹੈ। ਕੋਸ਼ਿਸ਼ ਕਰਾਂਗਾ, ਮਿਹਨਤ ਕਰਾਂਗਾ, ਵੱਧ ਤੋਂ ਵੱਧ ਇਸ ਆਪਣੀ ਰੋਜ਼ਮੱਰਾ ਦੀਆਂ ਜਿਹੜੀਆਂ ਸਬਜ਼ੀਆਂ ਹੈ, ਰੋਜ਼ਮੱਰਾ ਜਿਹੜੀਆਂ ਆਪਣੀਆਂ ਸਬਜ਼ੀਆਂ ਆਪਾਂ ਵਰਤਦੇ ਹਾਂ, ਉਹਨਾਂ ਨੂੰ ਬਿਨਾਂ ਕਿਸੇ ਰੇਹ, ਬਿਨਾਂ ਕਿਸੇ ਸਪਰੇਅ, ਸਿਰਫ ਦੇਸੀ ਨੁਸਖੇ ਦੇ ਨਾਲ, ਦੇਸੀ ਖਾਦ ਦੇ ਨਾਲ ਪੈਦਾ ਕਰਨ ਦੀ, ਕਿਉਂਕਿ ਆਪਾਂ ਜੋ ਵੀ ਅੱਜ ਕੱਲ੍ਹ ਖਾ ਪੀ ਰਹੇ ਹਾਂ, ਹਰੇਕ ਚੀਜ਼ ਦੇ ਵਿੱਚ ਜ਼ਹਿਰੀਲੇ ਤੱਤ ਹੁੰਦੇ ਹਨ, ਜਿਹਦੇ ਕਰਕੇ ਸਾਡੀ ਸਿਹਤ ਦਿਨੋਂ ਦਿਨ ਨਿਘਾਰਾਂ ਵੱਲ ਜਾ ਰਹੀ ਹੈ। ਇਸ ਤੋਂ ਅੱਗੇ ਮੈਂ ਇੱਕ ਹੋਰ ਤੁਹਾਨੂੰ ਕੁਦਰਤ ਦਾ ਜਿਹੜਾ ਨਿਜ਼ਾਮ ਦਿਖਾਉਣ ਜਾ ਰਿਹਾ। ਕਹਿੰਦੇ ਆਪਾਂ ਜਿੰਨਾ ਕੁਦਰਤ ਦੇ ਨੇੜੇ ਜਾਈਏ, ਉਨੀ ਕੁਦਰਤ ਸਾਡੇ ਨਜ਼ਦੀਕ ਆਉਂਦੀ ਹੈ। ਪੰਛੀਆਂ ਦੇ ਰੈਣ ਬਸੇਰੇ ਲਈ ਵੀ ਮੈਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਹੈ ਆਪਣੀ ਘਰ ਦੀ ਛੱਤ ਦੇ ਉੱਤੇ। ਇਹ ਉਹਨਾਂ ਵਾਸਤੇ ਜੋ ਦਾਣਾ ਪਾਣੀ ਹੈ, ਮੈਂ ਛੱਤ ਦੇ ਉੱਪਰ ਰੱਖਿਆ ਹੈ। ਤੁਸੀਂ ਅਗਲੇ ਮਿੰਟਾਂ 'ਚ ਦੇਖੋਗੇ ਕਿਵੇਂ ਰੌਣਕਾਂ ਲਾਉਂਦੇ ਆ। ਇੱਕ ਵਾਰ ਇਹਨਾਂ ਦੀ ਚਹਿਲ ਕਦਮੀ ਦੇਖ ਕੇ ਛੱਤ ਦੇ ਉੱਤੇ ਮਨ ਖੁਸ਼ ਬਬੂਲਾ ਹੋ ਜਾਂਦਾ ਹੈ। ਇਹ ਉਹ ਪੰਛੀ ਨੇ ਜਿਨ੍ਹਾਂ ਨੂੰ ਅਸੀਂ ਦੇਖਣ ਲਈ, ਸਾਡੀਆਂ ਅੱਖਾਂ ਦੇਖਣ ਲਈ ਤਰਸ ਰਹੀਆਂ ਨੇ, ਲੇਕਿਨ ਕੁਦਰਤ ਦੀ ਐਸੀ ਦਾਤ ਬਖਸ਼ਿਸ਼ ਹੋਈ ਹੈ ਕਿ ਦਾਸ ਦੀ ਘਰ ਦੀ ਛੱਤ 'ਤੇ ਇਹਨਾਂ ਨੇ ਰੈਣ ਬਸੇਰਾ ਕੀਤਾ। ਕਿਉਂਕਿ ਜਿੰਨਾ ਆਪਾਂ ਇਹਨਾਂ ਚੀਜ਼ਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਾਂਗੇ, ਉਨਾ ਹੀ ਸਾਡੇ ਇਹ ਸਿਰਫ ਪਿਆਰ ਦੇ ਭੁੱਖੇ ਆ ਇਹ ਜਾਨਵਰ। ਜੇ ਆਪਾਂ ਇਹਨਾਂ ਨੂੰ ਪਿਆਰ ਦੇ ਨਾਲ ਪੁਚਕਾਰ ਕੇ ਆਪਾਂ ਆਪਣੇ ਵੱਲ ਇਹਨਾਂ ਨੂੰ ਸੱਦਾਂਗੇ, ਤਾਂ ਇਹ ਜ਼ਰੂਰ ਸਾਡੀ ਗੱਲ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਆ। ਵੱਖ ਵੱਖ ਤਰ੍ਹਾਂ ਦੇ ਪੰਛੀਆਂ ਦੀ ਮੇਰੇ ਘਰੇਲੂ ਛੱਤ, ਘਰ ਦੀ ਛੱਤ ਦੇ ਉੱਤੇ ਆਮਦ ਹੁੰਦੀ ਹੈ। ਅੱਜ ਜਿੰਨੇ ਕੁ ਮੈਂ ਪੰਛੀਆਂ ਦੀ ਵੀਡੀਓ ਕੈਪਚਰ ਕਰ ਸਕਿਆ, ਉਹਦੇ ਵਿੱਚ ਕਬੂਤਰ, ਹਰੀਅਲ ਤੋਤੇ, ਚੀਨਾ ਕਬੂਤਰ, ਸੋ ਇਹਨਾਂ ਪੰਛੀਆਂ ਦੀ ਆਮਦ ਹੋਈ ਹੈ। ਆਮ ਤੌਰ 'ਤੇ ਇੱਥੇ ਕਾਂ, ਸਾਰਖਾਂ, ਜਿਹਨੂੰ ਆਪਾਂ ਗੁਟਾਰ ਵੀ ਕਹਿੰਦੇ ਹਾਂ, ਚਿੜੀਆਂ, ਇੱਥੋਂ ਤੱਕ ਕਿ ਇੱਕ ਦਿਨ ਗਿਰਝ ਦਾ ਵੀ ਮੇਰੇ ਘਰ ਦੇ ਉੱਤੇ ਵਾਸ ਹੋਇਆ ਸੀ। ਤੋ ਮੈਂ ਸਮੇਂ ਸਮੇਂ 'ਤੇ ਕੋਸ਼ਿਸ਼ ਕਰਾਂਗਾ ਇਹਨਾਂ ਪੰਛੀਆਂ ਦੀ ਇੱਕ ਝਲਕ ਆਪਣੇ ਸਨੇਹੀਆਂ ਵਾਸਤੇ, ਆਪਣੇ ਮਿੱਤਰਾਂ ਵਾਸਤੇ, ਦੋਸਤਾਂ ਵਾਸਤੇ ਇਹ ਸਵੇਰ ਦਾ ਟਾਈਮ ਹੈ, ਲਗਭਗ ਸਵਾ ਸੱਤ ਵਜੇ ਦਾ। ਠੰਡੇ ਮੌਸਮ ਦੇ ਵਿੱਚ ਸੂਰਜ ਆਪਣੀ ਅਗਲੇ ਪੜਾਅ ਵੱਲ ਉੱਭਰਦਾ ਹੋਇਆ। ਕੁਦਰਤ ਦਾ ਹਸੀਨ ਨਜ਼ਾਰਾ, ਘਰ ਦੀ ਛੱਤ ਤੋਂ ਲਈਆਂ ਗਈਆਂ ਤਸਵੀਰਾਂ, ਕਬੂਤਰ ਪਹਿਲ ਕਦਮੀ ਚਹਿਲ ਕਦਮੀ ਕਰਦੇ ਹੋਏ, ਨਾਲ ਤੋਤਾ ਸ਼੍ਰੀ ਉਹ ਵੀ ਆਪਣੀ ਪੇਟ ਪੂਜਾ ਕਰਦੇ ਹੋਏ। ਅਗਾਂਹ ਦੇਖੋਗੇ ਤੁਸੀਂ ਇਹਨਾਂ ਦੀ ਭਰਪੂਰ ਆਮਦ। ਤੁਸੀਂ ਦੇਖ ਰਹੇ ਹੋ ਸਰਬ ਸਾਂਝਾ ਪਾਲ ਟੀਵੀ। ਸਾਥੀਓ, ਕੋਸ਼ਿਸ਼ ਕਰਿਆ ਕਰੋ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ, ਤਾਂ ਕਿ ਨਵੀਆਂ ਤੋਂ ਨਵੀਆਂ ਵੀਡੀਓ ਜੋ ਮੈਂ ਤੁਹਾਡੇ ਲਈ ਲੈ ਕੇ ਆਵਾਂ, ਉਹ ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਸਾਡੇ ਹੋਰਨਾਂ ਸਾਥੀਆਂ ਤੱਕ ਵੀ ਪਹੁੰਚ ਸਕਣ। ਮੈਂ ਅਗਲੇਰੇ ਦਿਨਾਂ ਵਿੱਚ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓ ਕੋਸ਼ਿਸ਼ ਕਰਾਂਗਾ ਤੁਹਾਡੇ ਲਈ ਲੈ ਕੇ ਆਉਣ ਦੀ। ਦੇਖ ਸਕਦੇ ਹੋ ਕਿਵੇਂ ਘਰ ਦੀ ਛੱਤ ਦੇ ਉੱਤੇ ਰੌਣਕਾਂ ਲੱਗੀਆਂ ਹੋਈਆਂ ਨੇ, ਮਹਿਕਾਂ ਚਹਿਕਾਂ ਚੱਲ ਰਹੀਆਂ ਨੇ। ਬਾਕੀ ਅਗਲੀ ਵੀਡੀਓ ਐਂਡ ਤੱਕ ਇੱਕ ਮਿਊਜ਼ਿਕ ਦੇ ਜ਼ਰੀਏ ਤੁਹਾਡੇ ਸਭ ਦੇ ਨਾਲ ਸਾਂਝੀ ਹੁੰਦੀ ਰਹੇਗੀ।